ਤੇ ਮੇਰੀ ਗੱਲ ਜਿਹੜੀ ਕੁੜੀ ਨੇ ਇਹਦੇ ਨਾਲ ਵਿਆਹ ਕਰਾ ਲਿਆ, ਯਕੀਨ ਮੰਨੀ ਰੱਖੂ ਪਹਾੜਾਂ 'ਚ।
ਹਾਂ। ਹਾਂ। ਆ ਜਾ।
ਰੱਖੂ ਪਹਾੜਾਂ 'ਚ, ਮੈਨੂੰ ਪਤਾ ਇਹਦੀ ਆਦਤ।
ਮਕਲੋਟਗੰਜ ਲਾਜ਼ਮੀ ਜਾਣਾ ਸੱਤੀ।
ਨਹੀਂ, ਤੇਰੇ ਨਾਲ ਧੱਕਾ ਬਈ, ਮੈਂ ਮੈਂ ਤੇਰੇ ਪੇ ਦਿਓਰ ਵਾਲਾ ਕੰਮ।
ਖਤਰਾ ਉਹਨੂੰ ਉਹਨੂੰ ਕਿਹੜਾ ਮੇਰੇ ਕੋਲ ਖਤਰਾ ਹੈ?
ਨਹੀਂ, ਮੇਰਾ ਤਾਂ ਦਿਓਰ ਵਾਲਾ ਕੰਮ ਆ। ਤੇਰੀ ਭੈਣ ਚੋਦ ਦੇ ਲੂੜੇ ਦੇ ਬਹਿੰਦੇ। ਯਕੀਨ ਮੰਨੀ ਵਿਆਹ ਤੇ ਲੈ ਜਾਵਾਂਗੇ, ਉਹਨੂੰ ਐ ਕਹਾਂਗੇ ਥਾਰ ਚਲਾ ਲਾ, ਥਾਰ ਚਲਾ ਚਲੂ ਕੇ ਹੱਥ ਨੇ ਜਿਹਨੇ ਕਹਣਾ
ਹੂੰ। ਸੱਚ ਉਹਨੇ ਕਹਿਣਾ ਮੈਂ ਚਲਾਉਣੀ ਥਾਰ।
ਫਿਰ ਹਾਂ ਵੀ ਪੰਗਾ ਪਾ
ਪੰਗਾ ਫੇਰ ਪੈ ਗਿਆ, ਉਹਨੇ ਕਹਿਣਾ ਮੈਂ ਚਲਾਉਣੀ ਥਾਰ।
ਫਿਰ ਉਹ ਚਲਾਉਣੀ ਮੈਂ ਆ। ਇਹਦੀ ਮੈਂ- ਮੈਂ- ਮੈਨੂੰ ਇਹ ਡਿਊਟੀ ਲਈ ਪਿਆ,
ਤੇ ਫਿਰ ਮੈਂ ਵੀ ਕਹੂੰਗਾ ਵੀ ਮੈਂ ਵੀ ਕਹੂੰਗਾ ਫਿਰ ਜੇ ਤੁਸੀਂ ਚਲਾਓਗੇ ਮੈਂ ਵੀ ਚਲਾਉਂ, ਕਿ ਮੈਨੂੰ ਕਿਹੜਾ ਆਉਂਦੀ ਨਹੀਂ।
ਬਦਲ ਬਦਲ ਚਲਾ ਲਾਂਗੇ।
ਹਾਂ ਵੀ ਤਿੰਨੇ ਬਦਲ ਬਦਲ ਚਲਾਵਾਂਗੇ ਸੱਤੀ ਸਾਰੇ ਵਾਰੀ ਇੱਥੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਵਿਆਹ ਤੋਂ ਦਸ ਦਿਨ ਪਹਿਲਾਂ ਫੀਤਾ ਚੱਕ ਲੈਣਾ ਆਪਾਂ ਤੇ ਨਿਸ਼ਾਨੀਆਂ ਲੈਣੇ, ਇੱਥੇ ਤੱਕ ਤੂੰ ਚਲਾਉਣੀ, ਉੱਥੇ ਤੱਕ ਤੂੰ ਚਲਾਉਣੀ ਆ।
ਹਾਂ ਹਾਂ ਵੀ ਵਾ ਮੀਟਰ ਕਿਲੋਮੀਟਰ ਮੈਂ ਲੈਣੇ
ਸਹੀ ਆ।
ਹਾਂ
ਕਿਲੋਮੀਟਰ ਆ ਹਾਂ,
ਸੱਤੀ ਇੱਥੇ ਹੋਊ ਤੇ ਨਾਰੀ ਦੂਜੇ ਦੋ ਕੁੱਕੜ ਮਗਰ ਹੋਇਆ ਕਰਨਗੇ, ਠੀਕ ਹੈ।
ਹਾਂ। ਹੈਂ, ਮੈਂ ਕਦ ਇੱਥੇ ਹੋਊਂਗਾ ਯਾਰ?
ਮਗਰਲੇ ਪਾਸੇ ਤਾਂ ਮੇਰੇ ਯਕੀਨ ਮੰਨੀ ਮੇਰੀ ਗੱਲ, ਜਦੋਂ ਆਪਾਂ ਉਹ-
ਚਲਾਉਣੀ ਅਸੀਂ ਜਾਂਦੇ ਹੋਏ ਨੇ।
ਜਾਂ ਮੈਂ ਤਾਂ ਮਿੰਨੀ ਕੂਪਰ ਹੋਊਂਗਾ।
ਨਹੀਂ, ਸਾਡੇ ਨਾਲ ਨਹੀਂ ਜਾਂਦਾ ਜਾਂਦਾ ਹੁਣ
ਮੈਂ ਤਾਂ ਮਿੰਨੀ ਕੂਪਰ ਤੇ।
ਇਹ ਤਾਂ ਨਹੀਂ ਆਣੀ ਆਪਾਂ ਤਾਂ ਯਾਰ।
ਆਪਾਂ ਲੈ ਜਾਣੀ ਫਿਰ ਤਿੰਨੇ ਬਦਲ ਬਦਲ ਚਲਾ ਲਾਂਗੇ।
ਹੈਂ, ਇਹ ਚਲਾਉਣੀ ਆਪਾਂ, ਆਪਣੇ ਕੋਲ ਥਾਰ ਹੋਣੀ ਯਾਰ, ਚਾਬੀ ਥਾਰ ਦੀ ਹੋਣੀ ਆਪਣੇ।
ਬਸ ਠੀਕ ਹੈ, ਬਸ ਠੀਕ ਹੈ।
ਇਹ ਜਦੋਂ ਮੰ- ਮੰਡੀ ਚੋਂ ਲਿਆਂਦੀ ਗੋਭੀ।
ਕਿਸੇ ਨੇ ਦਿੱਕਤ ਨਹੀਂ ਕਰਨੀ, ਆਉਂਦੇ ਨੇ ਵੀ ਉਨੀ ਉਨੀ ਚਲਾਉਣੀ ਹੈ, ਠੀਕ ਹੈ, ਆਉਂਦੇ ਨੇ ਵੀ ਉਨੀ ਉਨੀ ਚਲਾਉਣੀ ਹੈ।
ਨਾ ਨਾ ਬਾਈ, ਵਿਆਹ ਦੀ ਬਾਹਲੀ ਜ਼ਿਆਦਾ ਖੁਸ਼ੀ ਹੋਣੀ ਆ, ਯਕੀਨ ਮੰਨੀ।
ਹੂੰ ਹੂੰ
ਆ ਘਰੇ ਆ ਕੇ ਪੈਗ ਪੁੱਗ ਲਾਵਾਂਗੇ, ਇੰਜੋਏ ਕਰਾਂਗੇ, ਸਾਰਾ ਡੀਜੇ ਡੂਜੇ ਰਾਤ ਨੂੰ ਦਸ ਗਿਆਰਾਂ ਵਜੇ ਚੱਲੂਗਾ ਤੇ ਗਾਂ ਨੂੰ ਗੱਲਾਂ ਕਰਦਾ ਵੀ ਕਿਹੜਿਆ ਕਿਹੜਿਆ ਕਰਾ ਦਿਆਂਗੇ।
ਹਾਂ ਹੂੰ ਹੂੰ ਬਸ ਠੀਕ ਆ ਵੀ ਦੋਸਤੋ ਦੱਸ ਦਿਆਂ ਸੱਤੇ ਦਾ ਵਿਆਹ ਕਰ ਕੇ ਗਿਆ ਭਾਈ।
ਵਿਆਹ ਤਾਂ ਆ ਗਿਆ ਲੈ ਬਸ,
ਹਾਂ ਕੁੜੀ ਲੱਭ ਗਈ ਹੁਣ ਉਹਨੂੰ।
ਕੁੜੀ ਤਾਂ ਲੱਭੀ, ਥਾਰ ਵਾਲਾ ਬੰਦਾ ਕੁੜੀ ਲੱਭੀ ਪਿਆ।
ਹਾਂ ਬਸ ਠੀਕ ਆ, ਇੱਕ ਤਾਂ ਪੈਰੀ ਹੱਥ ਲਵਾ ਦੇਣੇ। ਹਾਂ
ਹਾਂ, ਤੇਰੇ ਤੇਰੇ ਭਰੀ ਹੱਥ ਮੇਰੇ ਤਾਂ ਕਹਿੰਦਾ ਨਹੀਂ, ਮੈਂ ਤਾਂ ਮੰਨਦਾ ਮੰਨਦਾ ਨਹੀਂ ਨਾ, ਮੈਂ ਤਾਂ ਮੁੰਡਾ ਜਿਹਾ ਮੰਨਦਾ ਹੈ।
ਕਿਉਂ ਤੂੰ ਤਾਂ ਲਾ ਲਾ ਦੇਖ ਲਾ ਆਪ ਆ ਭਾਈ ਦਾ ਸੱਤੀ ਸੱਤੀ ਦੇਖ ਲੈ ਯਾਰ, ਆਹ ਮੇਰੇ ਨਾਲ ਤਾਂ ਬੜਾ ਧੱਕਾ।
ਨਹੀਂ, ਮੈਂ ਤਾਂ ਮੁੰਡਾ ਮੁੰਡਾ ਜਿਹਾ ਮੰਨਦਾ ਮੈਂ ਤਾਂ। ਨਹੀਂ, ਤੇਰੇ ਨਾਲ ਧੱਕਾ ਬਈ, ਮੈਂ ਮੈਂ ਤੇਰੇ ਪੈਰੀ ਹੱਥ ਲਵਾਉਣੇ, ਕਹਿੰਦਾ ਵੀ ਜੇਠ ਜੇਠ ਹੀ ਉਹਨਾਂ ਦਾ।
ਉਹ ਮੇਰਾ ਕੋਈ ਖਤਰਾ ਹੈ ਇਹਨੂੰ, ਮੇਰਾ ਕੀ ਖਤਰਾ ਉਹਨੂੰ, ਉਹਨੂੰ ਕਿਹੜਾ ਮੇਰਾ ਕੋਈ ਖਤਰਾ ਹੈ।
ਮੈਂ ਅਸੀਂ ਤਾਂ ਦਿਓ ਅਸੀਂ ਤਾਂ ਦਿਓਰ ਵਾਲਾ ਕੰਮ। ਨਹੀਂ, ਮੇਰਾ ਤਾਂ ਦਿਓਰ ਵਾਲਾ ਕੰਮ ਆ, ਤੂੰ ਜੇਠ ਵਾਲਾ।
ਗੱਲ ਗੱਲ ਉਹ ਵੀ ਤੇਰੀ ਸਿਆਣੀ ਗਾਂ ਕੋਈ ਹੋਰ ਰਿਸ਼ਤੇਦਾਰ ਨੇ ਜਾਣਾ ਹੁੰਦਾ।
ਨਾ, ਮੈਂ ਤਾਂ ਯਾਰ ਭਾਈ ਹਲੋ, ਮੈਂ ਤਾਂ ਹੁਣ ਸਰ ਕੰਮ ਤੇ ਸਮਾ ਦੇਣਾ ਨਾ, ਜ਼ਿੰਮੇਵਾਰੀ ਪੁੱਤ ਤੇਰੀ ਹੈ।
ਆ ਜਾ ਆ ਜਾ।
ਮੈਂ ਯਾਤਰਾ ਜੋਤਰਾ ਦੇ ਜਾਣ ਨੂੰ ਤਿਆਰ ਆ।
ਆ ਯਾਤਰਾ ਦਾ ਵਾਲਾ ਕਰਦਾ ਇਹਦਾ ਤਾਂ ਹੀ ਕਹਿੰਦਾ ਟਰੈਕਟਰ ਲੈ ਕੇ ਚੱਲ ਗਏ ਹੁਣ।
ਯਾਤਰਾ ਲਿਆਊਗੀ ਇਹ ਯਾਤਰਾ ਤੇ। ਮੇਰੀ ਗੱਲ, ਜਿਹੜੀ ਕੁੜੀ ਨੇ ਇਹਦੇ ਨਾਲ ਵਿਆਹ ਕਰਾ ਲਿਆ, ਯਕੀਨ ਮੰਨੀ ਰੱਖੂ ਪਹਾੜਾਂ 'ਚ, ਰੱਖੂ ਪਹਾੜਾਂ 'ਚ, ਮੈਨੂੰ ਪਤਾ ਇਹਦੀ ਆਦਤ।
ਹਾਂ ਹਾਂ ਆ ਜਾ। ਮਕਲੋਟਗੰਜ ਲਾਜ਼ਮੀ ਜਾਣਾ ਸੱਤੀ।
ਮੈਂ ਮੈਂ ਛੱਡਣਾ ਹੀ ਨਹੀਂ ਬਸ।
ਮੈਨੂੰ ਲੈ ਕੇ ਜਾਏਗਾ? ਮੈਂ ਅੱਡ ਕਮਰਾ ਲੈ ਲੂੰ, ਮੇਰੀ ਯਾਤਰਾ ਤੇ ਮੈਂ ਅੱਡ ਕਮਰਾ ਲੈ ਲੂੰ ਸੱਤੀ।
ਨਹੀਂ, ਤੇ ਤੇਰੇ ਪੈਰੀਂ ਹੱਥ ਲਾਇਆ ਕਰਾਂਗੇ, ਲੈ ਜਾਂਗੇ ਲੈ ਜਾਂਗੇ।
ਮੇਰੀ ਗੱਲ ਸੁਣ, ਮੈਂ ਨਹੀਂ ਨਹੀਂ, ਮੇਰੀ ਗੱਲ ਸੁਣ।
ਇਹ ਤਾਂ ਆਏ ਇੰਨਾ ਨਾ ਧੱਕਾ ਕਰਿਓ।
ਹਾਂ, ਲੈ ਕੇ ਜਾਵਾਂਗੇ ਤੈਨੂੰ, ਪਰ ਆਏ ਵਾਰ ਨਹੀਂ ਨਾ।
ਹਾਂ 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 ਕਦੇ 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 ਕਦੇ
ਕਦੇ ਕਦੇ।
ਮਾਫੀ ਮਾਫੀ ਜੀ ਮਾਫੀ ਜੀ ਲੈ ਜਾਇਆ
ਹਾਂ ਹਾਂ ਹਾਂ
ਹਾਂ, ਮਾਫੀ।
ਕਰਾਂਗੇ ਤੈਨੂੰ। ਹਾਂ
ਸਾਲ ਚ ਦੋ ਕੁ ਗੇੜੇ ਲਵਾਤੇ, ਸਾਲ ਚ ਦੋ ਕੁ ਬਹੁਤ ਆ।
ਨਹੀਂ, ਪਹਿਲੀ ਪਲਾਨਿੰਗ ਨਹੀਂ, ਪਹਿਲੀ ਬਹੁਤ ਬਹੁਤ,
ਪਹਿਲਾਂ ਇਹ ਸਾਲ ਚ ਦੋ ਬਹੁਤ ਆ, ਨਾ ਵਾਲੇ ਨਾ ਥੋੜੇ, ਦੋ ਬਹੁਤ ਆ ਸਾਲ ਚ ਬਈ ਡਨ। ਬਸ ਠੀਕ।
ਪਰ ਪਹਿਲੀ ਪਲਾਨਿੰਗ ਮੇਰੇ ਨਾਲ ਬਣੀ,
ਲਾ ਆਏ ਵੀ ਸੰਨੀ ਓਏ
ਉਹ ਪਹਿਲੀ ਪਲਾਨਿੰਗ ਬਣੀ ਵੀ ਆ ਯਾਰ, ਯਕੀਨ ਮੰਨ।
ਉਹਦਾ ਅਸੀਂ ਮਕਲੋਟਗੰਜ ਜਾਣਾ ਯਾਰ,
ਹੁਣ ਇਹ ਰਾਜਸਥਾਨ ਜਾਣਾ, ਹੁਣ ਇਹ ਰਾਜਸਥਾਨ ਜਾਣਾ ਆਪਾਂ।
ਉਹ ਹੁਣ ਥਾਰ ਤੋਂ
ਰਾਜਸਥਾਨ ਜਾਣਾ ਮਿੱਤਰ ਹੁਣ ਅਸੀਂ ਭੇਜੂ।
ਰਾਜਸਥਾਨ ਜਾਣਾ।
ਰਾਜਸਥਾਨ ਦੇ ਪਹਿਲੇ ਪਹਿਲੇ ਹੀ ਪਲੈਨਿੰਗ ਬਣੀ ਵੇਖ।
ਚੱਲ ਗਏ।
ਹਾਂ।
ਬਸ ਠੀਕ ਹੈ, ਚਾਰ ਦਿਨ ਲਾਉਣੇ ਆਪਾਂ, ਬਾਹਲੇ ਲਾਉਣੇ ਨਹੀਂ।
ਯਾਰ ਬਾਲੇ ਤਾਂ ਲਾਉਣੇ।
ਮੈਂ ਲਵਾ ਦੇ ਯਾਰ, ਜਵਾਕਾਂ ਨੂੰ ਸੌ ਵਾਰੀ ਕਹਤਾ ਯਾਰ।
ਉਹ ਕੋਈ ਬੱਚਿਆਂ ਨੂੰ ਲੈ ਆਇਆ ਕਰਨਗੇ, ਘਰ ਦੇ ਲੈ ਆਇਆ ਕਰਨਗੇ ਕੁਝ।
ਬਸ ਠੀਕ।
ਪਰ ਮੈਂ ਪੰਦਰਾਂ ਦਿਨ ਨੂੰ ਰਾਜਸਥਾਨ ਜਾਣਾ।
ਹਾਂ।
ਇਹਦੇ ਨਾਲ ਰਹਿਣਾ, ਕਾਰਨ ਕਿ ਮੈਂ ਥਾਰ ਚਲਾਇਆ ਕਰੂੰਗੀ, ਬੈਠੀ
ਤੇ ਮੈਂ ਵੀ ਚਲਾਉਂਗਾ ਫਿਰ ਉੱਥੇ ਤਾਂ ਬਾਬਾ।
ਪਰ ਫਿਰ ਉਹ ਤੂੰ ਵੀ ਚਲਾ ਲਿਆ ਪਰ ਉਹ
ਹਾਂ, ਮੈਂ ਭੈਣ ਉਹ ਤੁਸੀਂ ਮੈਨੂੰ ਹਰੇਕ ਵਾਰੀ ਮਗਰ ਕਰ ਦਿੰਦੇ ਯਾਰ ਤੁਸੀਂ।
ਯਾਰ ਜੇਠ ਕਹਿਣਾ।
ਉਹ ਬਾਅਦ ਦੀ ਗੱਲ ਹੈ।
ਪਰ ਮੈਨੂੰ ਤਾਂ ਕਹਿੰਦੀ ਨਹੀਂ ਵਿਚਾਰੀ।
ਹਾਂ।
ਪਰ ਇਹ ਕਹਿਣਾ।
ਚੱਲ ਕੋਈ ਨਹੀਂ, ਬਾਅਦ ਬਸ ਠੀਕ।
ਥਾਰ 'ਚ ਜਾਏਗਾ ਤੇ ਝੂਟੇ ਲਏਗਾ, ਇਹ ਤਾਂ ਨਹੀਂ ਤਾਂ ਇੰਜੋਏ ਕਰਨਾ ਯਾਰ, ਜ਼ਿੰਦਗੀ ਇੰਜੋਏ ਕਰਨੀ।
ਹੂੰ। ਹੂੰ ਸੱਤੀ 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 ਨੂੰ ਦੇਖ, ਸੱਤੀ ਜਦੋਂ ਆਪਾਂ
ਮੈਂ ਦੱਸਾਂ, ਤੁਸੀਂ ਥਾਰ ਕਹਿੰਦੇ, ਤੁਸੀਂ ਥਾਰ ਨੂੰ ਕਹਿੰਦੇ ਆਏ ਆ ਜੋ ਕੋਈ ਰਾਜਸਥਾਨ ਗਏ ਤੁਹਾਨੂੰ ਉਦੋਂ ਦਿਖਾਉਂ ਯਾਰ ਵੀ ਥਾਰ ਚੀਜ਼ ਕੀ ਆ।
ਆ ਜਾ।
ਅੱਛਾ।
ਆ ਜਾ।
ਆਪਾਂ ਤਾਂ ਕੁੱਕੜ ਵਾਲੀ ਤੇਰੇ ਵੀ ਕੁੱਕੜਾਂ ਵਾਂਗੂ ਤਾੜ ਦਿੰਦੇ ਮਗਰ।
ਹਾਂ।
ਪਰ ਇਹ ਫੋਰ ਵੀਲ ਆ ਭਰਾਵਾ, ਇਹ ਨਹੀਂ ਚੜ ਜਾਣਾ ਭੈਣ।
ਹਾਂ, ਉਹ ਟਾਇਰ ਹੀ ਮੇਰੇ।
ਟਾਇਰੀ ਭੈਣ ਚੋਦ ਦੇ ਲੋੜੇ ਦੇ ਮਹਿੰਗੇ।
ਹੂੰ ਕਰੋ।
ਟਾਇਰੀ ਭੈਣ ਚੋਦ ਦੇ ਮੰਨ ਕੇ ਚੱਲ ਜਿਹੜੇ ਆਲਟੋ ਦੀ ਗੱਡੀ, ਆਲਟੋ ਗੱਡੀ ਆਉਂਦੀ ਨਾ, ਉਸ ਤਾਂ ਮਹਿੰਗੇ ਦੇ ਭੈਣ ਚੋਦ ਲਾਏ ਟਾਇਰ।
ਹੂੰ।
ਸਵਿਫਟ ਆ ਜੋ।
ਸਵਿਫਟ ਆਈ ਟਾਇਰਾਂ ਦੀ।
ਦਸ ਦਸ ਗਿਆਰਾਂ ਮਾਡਲ।